ਬ੍ਰਹਮਾ ਨੇ ਸਾਨੂੰ ਜਨਮ ਦਿੱਤਾ, ਵਿਸ਼ਨੂੰ ਨੇ ਸਾਡੀ ਪਾਲਣਾ ਕੀਤੀ, ਸ਼ੰਕਰ ਨੇ ਸਾਡਾ ਸ਼ਿੰਗਾਰ ਕੀਤਾ, ਅੰਤ ਕੀਤਾ। ਹਰੀ ਪ੍ਰੇਮੀ ਸੱਜਣੋ, ਕਹਿੰਦੇ ਦੋ ਦੇਵਤੇ ਨੇ ਜਿਹੜੇ ਸੰਸਾਰ ਦੇ ਵਿੱਚ ਨੇ, ਜਿਉਂਦੇ ਨੇ, ਤੁਹਾਡੀਆਂ ਅੱਖਾਂ ਦੇ ਸਾਹਮਣੇ ਨੇ। ਉਹ ਕੌਣ ਨੇ? ਤੁਹਾਡੇ ਮਾਂ ਔਰ ਪਿਤਾ। ਤੁਹਾਨੂੰ ਜਨਮ ਕਿਹਨੇ ਦਿੱਤਾ? ਉਹ ਵੀ ਸਾਡੇ ਵਾਸਤੇ ਬ੍ਰਹਮ ਹੈ। ਉਹਦੀ ਪੂਜਾ ਕਰ ਲਓ, ਉਹ ਹੀ ਤੁਹਾਡਾ ਭਾਈ ਰੱਬ ਆ। ਔਰ ਦੂਸਰੇ ਨੰਬਰ ਤੇ ਭੁੱਖਾ ਪਿਆਸਾ ਰਹਿ ਕੇ ਤੁਹਾਡੀ ਪਾਲਣਾ ਪੋਸ਼ਣਾ ਕੀਤੀ।
ਤੇ ਸਾਰਿਆਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ। ਤੇ ਮਹਾਂਪੁਰਸ਼ ਤੇ ਸਾਡੇ ਇਲਾਕੇ ਦੀਆਂ ਸ਼ਖਸੀਅਤਾਂ ਜਿਹੜੀਆਂ ਪਹੁੰਚੀਆਂ ਨੇ, ਪੰਡਤ ਜੀ, ਹਰੀ ਪ੍ਰਸਾਦ ਜੀ, ਦੁਰਗਾ ਮੰਦਰ, ਉਹ ਵੀ 5 ਮਿੰਟ ਲਈ ਮਾਈਕ ਤੇ ਆਉਣ, ਆਪਣੇ ਪ੍ਰਵਚਨ। ਆਓ ਹਰੀ ਪ੍ਰਸਾਦ ਜੀ।
ਕਾਲਾ ਭੜੀ ਜੀ, ਅੱਜ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਹੈ ਸ਼ਿਵ ਸੈਨਾ ਹਿੰਦ ਦਾ, ਕੀ ਪ੍ਰੋਗਰਾਮ ਰੱਖਿਆ ਗਿਆ ਭਾਦਸੋਂ ਦੇ ਵਿੱਚ?
ਜੈ ਸ਼੍ਰੀ ਰਾਮ, ਜੈ ਮਹਾਕਾਲੀ। ਜੋ ਅੱਜ ਭਾਦਸੋਂ ਦੇ ਵਿੱਚ ਪਹਿਲਾ ਪ੍ਰੋਗਰਾਮ ਰੱਖਿਆ, ਸ਼ਿਵ ਸੈਨਾ ਹਿੰਦ ਦੇ ਪੰਜਾਬ ਦੇ ਪ੍ਰਧਾਨ ਧਰਮਪਾਲ ਜੱਸੋਮਾਜਰਾ ਜੀ ਨੂੰ ਇੱਥੇ welcome ਕੀਤਾ ਗਿਆ। ਇਹਨਾਂ ਵੱਲੋਂ ਅੱਜ ਜ਼ਿਲ੍ਹਾ ਪ੍ਰਧਾਨ ਵੀ ਲਗਾਏ ਗਏ ਨੇ। ਜੋ ਸ਼ਿਵ ਸੈਨਾ ਹਿੰਦ ਦੀਆਂ ਨੀਤੀਆਂ ਨੇ, ਉਹਨਾਂ ਨੂੰ ਘਰ ਘਰ ਪਹੁੰਚਾਉਣ ਦੇ ਲਈ ਅੱਜ ਭਾਦਸੋਂ ਤੋਂ ਇਹ ਆਗਾਜ਼ ਸ਼ੁਰੂ ਕੀਤਾ ਪਹਿਲੀ ਮੀਟਿੰਗ ਕਰਕੇ। ਉਹ ਤੁਹਾਡੇ ਸਾਹਮਣੇ ਆ, ਤੁਹਾਨੂੰ ਪਤਾ, ਦੇਖੋ ਵੀ ਕਿੰਨਾ ਕੁ ਇਕੱਠ ਕੀਤਾ ਪ੍ਰਧਾਨ ਜੀ ਉਹਨਾਂ ਨੇ। ਇਹਨਾਂ ਦੀ ਪ੍ਰਧਾਨਗੀ ਹੇਠ ਇਹ ਮੀਟਿੰਗ ਹੋਈ ਆ। ਇਹ ਜਿਹੜਾ ਪੰਜਾਬ ਭਰ ਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਾ ਕੇ ਸ਼ਿਵ ਸੈਨਾ ਹਿੰਦ ਨੂੰ ਮਜ਼ਬੂਤ ਕਰਨ ਦੇ ਲਈ ਇਹ ਕਾਰਜ ਕਰਦੇ ਰਹਾਂਗੇ, ਜੋ ਕਿ ਅੱਜ ਸ਼ੁਰੂਆਤ ਕੀਤੀ ਆ। ਜੈ ਸ਼੍ਰੀ ਰਾਮ।
ਧਰਮਪਾਲ ਜੀ, ਤੁਸੀਂ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਹੋ ਸ਼ਿਵ ਸੈਨਾ ਹਿੰਦ ਦੇ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਹਾਡਾ welcome ਕੀਤਾ ਗਿਆ ਕਾਲਾ ਭੜੀ ਜੀ ਵੱਲੋਂ, ਭਾਦਸੋਂ ਦੇ ਵਿੱਚ ਮੀਟਿੰਗ ਰੱਖੀ ਗਈ ਤੇ ਹੋਰ ਸਾਰਾ ਇਕੱਠ ਹੋਇਆ, ਤੇ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਤੇ ਪਹਿਲਾਂ ਤਾਂ ਮੈਂ ਕਾਲਾ ਭੜੀ ਜੀ ਦਾ ਬਹੁਤ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਇੰਨਾ ਬੜਾ ਇਕੱਠ ਕਰਕੇ ਜੀ ਸਾਡਾ ਸਵਾਗਤ ਕਰਿਆ। ਤੇ ਦੂਏ ਸਾਡੀ ਇਹ ਅਮਲੋਹ ਤੋਂ ਸੰਸਥਾ ਨੂੰ ਜੋ ਪੂਰੇ ਇੰਡੀਆ 'ਚ ਚਲਾ ਰਹੇ ਨੇ ਜੈਦੇਵ ਜੀ ਟੀ ਪਲਾਂਟ ਵੱਲੋਂ ਜੀ, ਤੇ ਕੰਪਨੀ ਦੇ CEO ਵੀ ਨੇ, ਤੇ ਸਾਨੂੰ ਇਹਨਾਂ ਦਾ ਵੀ ਪੂਰਾ ਆਸ਼ੀਰਵਾਦ ਮਿਲ ਰਿਹਾ। ਤੇ ਉਸ ਤੋਂ ਬਾਅਦ ਮੈਂ ਸ਼ਿਵ ਸੈਨਾ ਹਿੰਦ ਦੇ ਰਾਸ਼ਟਰੀ ਪ੍ਰਧਾਨ ਨਿਸ਼ਾਂਤ ਸ਼ਰਮਾ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਯੋਗ ਸਮਝਿਆ ਵੀ ਮੈਂ ਪੂਰੇ ਪੰਜਾਬ ਦੀ ਕਮਾਨ ਚਲਾ ਸਕਾਂ। ਅੱਜ ਮੇਰੇ ਹਲਕਾ ਵੀ ਆ ਤੇ ਮੇਰਾ ਬਲਾਕ ਵੀ ਆ ਇਹ ਪਿੰਡ ਭਾਦਸੋਂ, ਜਿੱਥੋਂ ਅਸੀਂ ਨੇ ਮਾਤਾ ਦੇ ਆਸ਼ੀਰਵਾਦ ਲੈ ਕੇ ਮੰਦਿਰ ਵਿੱਚੋਂ ਇਹ ਯਾਤਰਾ ਸ਼ੁਰੂ ਕਰੀ ਆ। 117 ਹਲਕਿਆਂ ਦੇ ਵਿੱਚ ਜਾ ਕੇ ਅਸੀਂ ਇਸ ਯਾਤਰਾ ਨੂੰ ਘਰ ਘਰ ਪਹੁੰਚਾਵਾਂਗੇ। ਇਹ ਯਾਤਰਾ ਸ਼ਿਵ ਸੈਨਾ ਜਿੰਨੀਆਂ ਵੀ ਚੱਲ ਰਹੀਆਂ ਨੇ, ਉਹਨਾਂ ਤੋਂ ਇੱਕ ਵੱਖਰੀ ਹੋਊਗੀ, ਜਿੱਥੇ ਸਿੱਖ ਭਾਈਚਾਰਾ ਵੀ ਸਾਡੇ ਨਾਲ ਲੱਗਿਆ। ਅੱਜ ਦੇਖਿਆ ਸੋਨੇ ਮੁਸਲਮਾਨ ਭਾਈਚਾਰੇ ਦੇ ਵਿੱਚੋਂ ਸਾਡੀ ਸ਼ਿਵ ਸੈਨਾ ਪਹਿਲੀ ਵਾਰ ਕਿਸੇ ਸ਼ਿਵ ਸੈਨਾ ਨੇ ਪਹਿਲੀ ਮੀਟਿੰਗ 'ਤੇ ਜੁਆਇਨ ਕੀਤਾ। ਤੇ ਮੈਨੂੰ ਲੱਗਦਾ ਸਾਡੀਆਂ ਜਿੰਨੀਆਂ ਵੀ ਧਾਰਮਿਕ ਜਥੇਬੰਦੀਆਂ ਜਾਂ ਹੋਰ ਨੇ, ਅੱਜ 25 ਜਥੇਬੰਦੀਆਂ ਦਾ ਸਾਨੂੰ ਸੰਦੇਸ਼ ਵੀ ਆ ਗਿਆ ਵੀ ਸਾਡੇ
ਕਹਿਣ ਦੇ ਹਿਸਾਬ ਨਾਲ ਵੀ ਰੈਸਲ ਜੀ ਤੁਹਾਡੇ ਨਾਲ ਮੁਸਲਮਾਨ ਭਾਈਚਾਰੇ 'ਚੋਂ ਖੜੇ ਨੇ, ਇਹ ਵੀ ਆਏ ਨੇ, ਵੀ ਸਾਰੇ ਇਕੱਠੇ ਨੇ ਤੁਹਾਡਾ।
ਸਰ, ਸਾਨੂੰ ਧਰਮ ਦੇ ਨਾਂ 'ਤੇ ਜਿਹੜੀਆਂ ਵੀ ਸੰਸਥਾ ਜਾਂ ਜਥੇਬੰਦੀਆਂ ਵੰਡਣਗੀਆਂ, ਅਸੀਂ ਉਹਨਾਂ ਦਾ ਸਖਤ ਵਿਰੋਧ ਕਰਾਂਗੇ। ਅਸੀਂ ਉਸ ਪਰਮਾਤਮਾ ਦੇ ਘਰੋਂ ਆਏ ਹਾਂ ਸਾਰੇ, ਉਸ ਪਰਮਾਤਮਾ ਦੇ ਘਰੇ ਹੀ ਜਾਣਾ, ਕਿਉਂਕਿ ਜਿਵੇਂ ਭਾਦਸੋਂ ਨੂੰ ਕਈ ਰਸਤੇ ਲੱਗਦੇ ਨੇ, ਤੇ ਇਸ ਤਰ੍ਹਾਂ ਸਾਡੇ ਧਰਮਾਂ 'ਚ ਸਾਨੂੰ ਜਿਹੜੇ ਵੀ ਵੰਡਣਗੇ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਪੰਜਾਬ ਨੂੰ ਨਾ ਵੰਡਿਆ ਜਾਵੇ, ਕਿਉਂਕਿ ਪੰਜਾਬ ਇੱਕ ਸੋਨੇ ਦੀ ਚਿੜੀ ਆ ਤੇ ਅਸੀਂ ਇਹਨੂੰ ਸੋਨੇ ਦੀ ਚਿੜੀ ਬਣਾਉਣ ਵਾਸਤੇ ਦਿਨ ਰਾਤ ਇੱਕ ਕਰਾਂਗੇ। ਜੇ ਗਊ ਗਰੀਬ ਨੂੰ ਜਿਹੜਾ ਵੀ ਕੋਈ ਨਜਾਇਜ਼ ਤੰਗ ਕਰੂਗਾ ਜਾਂ ਜਿਹੜੀਆਂ ਵੀ ਸੰਸਥਾ ਸਾਡੇ ਧਰਮ ਦੇ ਨਾਂ 'ਤੇ ਸਾਡੇ 'ਤੇ ਫਰਕ ਪਾਉਂਦੀਆਂ ਨੇ, ਉਹਨਾਂ ਵਿਰੁੱਧ ਵੀ ਅਸੀਂ ਸਖਤ ਕਾਰਵਾਈ ਕਰਾਵਾਂਗੇ ਜੀ।
ਮੋਹਨ ਸਿੰਘ ਖਨੌੜੇ ਤੋਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅੱਜ ਸ਼ਿਵ ਸੈਨਾ ਹਿੰਦ ਦੇ ਜ਼ਿਲ੍ਹਾ ਪ੍ਰਧਾਨ ਲੱਗੇ ਹੋ, ਇੱਕ ਭਾਦਸੋਂ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਹੈ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਸਰ ਜੀ, ਮੈਂ ਪਹਿਲਾਂ ਤਾਂ ਨਿਸ਼ਾਂਤ ਸ਼ਰਮਾ ਜੀ ਦਾ ਤੇ ਧਰਮਪਾਲ ਜੱਸੋਮਾਜਰਾ ਜੀ ਦਾ ਤੇ ਕਾਲਾ ਭੜੀ ਜੀ ਦਾ ਮੈਨੂੰ ਜ਼ਿਲ੍ਹਾ ਪ੍ਰਧਾਨ ਲਾਉਣ ਤੇ ਧੰਨਵਾਦ ਕਰਦਾ ਹਾਂ ਤੇ ਮੈਨੂੰ ਸੇਵਾ ਦਾ ਮੌਕਾ ਦਿੱਤਾ। ਅਸੀਂ ਤਹਿ ਦਿਲੋਂ ਸੇਵਾ ਨਿਭਾਵਾਂਗੇ ਜੀ।
ਗਿਆਨ ਖਾਨ ਜੀ, ਤੁਸੀਂ ਦਿਹਾਤੀ ਪਟਿਆਲਾ ਦੇ ਪ੍ਰਧਾਨ ਲੱਗੇ ਹੋ ਸ਼ਿਵ ਸੈਨਾ ਹਿੰਦ ਦੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੀ ਪਹਿਲਾਂ ਸਾਰਿਆਂ ਨੂੰ ਧਰਮਪਾਲ ਜੀ, ਕਾਲਾ ਭੜੀ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ ਹੈ। ਅਸੀਂ ਜਾਤੀ ਧਰਮ ਤੋਂ ਉੱਤੇ ਉੱਠ ਕੇ ਸਾਰੇ ਭੈਣ ਭਾਈਆਂ ਨੂੰ ਨਾਲ ਰਲਾ ਕੇ ਇਸ ਜਿਹੜੀ ਹਿੰਦ ਆ ਆਪਣੀ, ਇਹਨੂੰ ਸ਼ਿਵ ਸੈਨਾ ਹਿੰਦ ਨੂੰ ਵੱਧ ਤੋਂ ਵੱਧ ਉੱਪਰ ਤੱਕ ਲੈ ਕੇ ਜਾਵਾਂਗੇ।
ਕੀ ਸੋਚਿਆ, ਕੀ ਦੇਖਿਆ ਵੀ ਇੱਧਰ ਹੋਣਾ ਚਾਹੀਦਾ?
ਸਾਨੂੰ ਪਿਆਰ ਜੀ ਭੈਣ ਭਾਈਆਂ ਦਾ ਮਿਲਿਆ, ਸਾਰੇ ਭੈਣ ਭਾਈਆਂ ਨੂੰ ਨਾਲ ਲੈ ਕੇ ਚੱਲਣ ਦਾ ਮੌਕਾ ਮਿਲਿਆ ਜੀ।
ਠੀਕ ਹੈ।
ਸਾਡਾ ਪਹਿਲਾਂ ਤੋਂ ਸਾਨੂੰ ਇਕੱਠੇ ਨਹੀਂ ਦੇਖਣੀ ਚਾਹੁੰਦੀਆਂ ਲੋਕ ਜਿਹੜੇ, ਅਸੀਂ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਕੋਈ ਜਾਤ ਧਰਮ ਦਾ ਨਹੀਂ ਰੱਖਦੇ, ਅਸੀਂ ਤਾਂ ਇੱਕ ਇਨਸਾਨੀਅਤ ਦੇ ਨਾਂ 'ਤੇ ਇਕੱਠੇ ਹੋ ਕੇ ਚੱਲਣਾ ਚਾਹੁੰਦੇ ਹਾਂ।
ਤੁਸੀਂ ਪਟਿਆਲਾ ਦੇ ਆ ਕਿ ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਪਿੰਡ ਦਰਗਾਹਪੁਰ ਜੀ।
ਕਿਹੜਾ ਪਿੰਡ ਹੈ?
ਦਰਗਾਹਪੁਰ ਜੀ, ਦਰਗਾਹਪੁਰ।
ਦਰਗਾਹਪੁਰ।
ਹਾਂਜੀ।
ਨਮਸਕਾਰ ਜੀ।
ਨਮਸਕਾਰ।
ਸ਼ਿਵ ਸੈਨਾ ਹਿੰਦ ਦੇ ਪ੍ਰੋਗਰਾਮ ਤੇ ਅੱਜ ਪਹੁੰਚੇ ਹੋ ਭਾਦਸੋਂ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ ਇਹ ਪ੍ਰੋਗਰਾਮ ਦੇ?
ਹਾਂਜੀ, ਪਹਿਲਾਂ ਤਾਂ ਮੈਂ ਤੁਹਾਡਾ ਜੀ ਆਇਆਂ ਕਹਿੰਦੀ ਹਾਂ, ਤੁਸੀਂ ਕੀਮਤੀ ਸਮਾਂ ਛੱਡ ਕੇ ਸਾਡੇ ਕੋਲ ਆਏ। ਔਰ ਮੈਂ ਕਾਲਾ ਭੜੀ ਜੀ, ਸਾਡੇ ਧਰਮਪਾਲ ਜੀ ਸਾਡੇ ਪੰਜਾਬ ਦੇ ਨੇ, ਆ ਮੇਰਾ ਵੀਰ ਅੱਜ ਜ਼ਿਲ੍ਹਾ ਪ੍ਰਧਾਨ ਲਾਏ ਨੇ, ਕੀ ਨਾਮ ਤੁਹਾਡਾ? ਸਿੰਘ ਸਿੰਘ ਤੇ ਸਾਡੇ ਮੁਸ਼ਤਾਕ ਜੀ ਔਰ ਸਾਰੇ ਸਾਡੇ ਵਰਕਰ ਸਾਡੇ ਜੋ ਵੀ ਆਏ ਨੇ ਸਾਡੇ, ਮੈਂ ਬਹੁਤ ਇਹਨਾਂ ਦਾ ਤਹਿ ਦਿਲਾਂ ਤੋਂ ਧੰਨਵਾਦ ਕਰਦੀ ਹਾਂ। ਮੈਨੂੰ 20 ਸਾਲ ਹੋ ਗਏ ਪਾਰਟੀ 'ਚ ਕੰਮ ਕਰਦਿਆਂ।
ਠੀਕ ਹੈ ਜੀ।
ਪਬਲਿਕ ਦੇ ਮੈਂ ਬਹੁਤ ਫੰਕਸ਼ਨਾਂ 'ਤੇ ਜਾਂਦੀ ਹਾਂ, ਬਹੁਤ ਕੁਛ ਦੇਖਦੀ ਹਾਂ, ਪਰ ਮੈਂ ਇਹਨਾਂ ਦੇ ਵੀ ਮੈਨੂੰ ਵਧੀਆ ਲੱਗਿਆ ਇਹਨਾਂ ਦਾ ਕੰਮਕਾਰ।
ਠੀਕ ਹੈ।
ਮੈਨੂੰ ਇਹਨਾਂ ਨੇ ਇਨਵਾਈਟ ਕਰਿਆ ਕਾਲਾ ਭੜੀ ਜੀ ਨੇ, ਧਰਮਪਾਣੀ ਦੇ।
ਕਿਹੜੀ ਪਾਰਟੀ 'ਚ ਕੰਮ ਕਰ ਰਹੇ ਹੋ ਪਹਿਲਾਂ?
ਪਹਿਲੋਂ ਮੈਂ ਕਾਂਗਰਸ 'ਚ 20 ਸਾਲ ਕੰਮ ਕਰਿਆ, ਹੁਣ ਮੈਂ ਆਮ ਪਾਰਟੀ 'ਚ ਸੀਗੀ।
ਠੀਕ ਹੈ।
ਤੇ ਜਾਂਦੀ ਹਾਂ, ਬਹੁਤ ਕੁਛ ਦੇਖਦੀ ਹਾਂ, ਪਰ ਮੈਂ ਇਹਨਾਂ ਦੇ ਵੀ ਮੈਨੂੰ ਵਧੀਆ ਲੱਗਿਆ ਇਹਨਾਂ ਦਾ ਕੰਮਕਾਰ।
ਠੀਕ ਹੈ।
ਮੈਨੂੰ ਇਹਨਾਂ ਨੇ ਇਨਵਾਈਟ ਕਰਿਆ ਕਾਲਾ ਭੜੀ ਜੀ ਨੇ, ਧਰਮਪਾਣੀ ਦੇ।
ਕਿਹੜੀ ਪਾਰਟੀ 'ਚ ਕੰਮ ਕਰ ਰਹੇ ਹੋ ਪਹਿਲਾਂ?
ਪਹਿਲੋਂ ਮੈਂ ਕਾਂਗਰਸ 'ਚ 20 ਸਾਲ ਕੰਮ ਕਰਿਆ, ਹੁਣ ਮੈਂ ਆਮ ਪਾਰਟੀ 'ਚ ਸੀਗੀ।
ਠੀਕ ਹੈ ਜੀ।
ਇਹਨਾਂ ਨੇ ਮੇਰੇ ਭਾਈ ਲੱਗਦੇ ਨੇ, ਇਹਨਾਂ ਨੇ ਮੈਨੂੰ ਇਨਵਾਈਟ ਕਰਿਆ ਸੀ। ਅੱਜ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਠੀਕ ਹੈ।
ਇਹਨਾਂ ਨੇ ਮਾਣ ਬਖਸ਼ਿਆ ਮੈਨੂੰ, ਮੈਂ ਇਹਨਾਂ ਦੇ ਤਹਿ ਦਿਲਾਈਆਂ ਤੋਂ ਇੱਜ਼ਤ ਕਰਦੀ ਹਾਂ ਔਰ ਸ਼ਿਵ ਸੈਨਾ ਦੇ ਸਾਰੇ ਸਤਿਕਾਰਯੋਗ ਨੇ ਮੇਰੇ। ਮੈਨੂੰ ਕੰਮ ਵਧੀਆ ਲੱਗਿਆ ਇਹਨਾਂ ਦਾ, ਮੈਂ ਸਹਿਯੋਗ ਦਊਂਗੀ ਇਹਨਾਂ ਨੂੰ ਔਰ ਇਹਨਾਂ ਨਾਲ ਤੁਰੂੰਗੀ ਔਰ ਕੰਮ ਵੀ ਕਰਾਂਗੇ ਅਸੀਂ ਪਾਰਟੀ ਦਾ।
ਠੀਕ ਠੀਕ ਹੈ। ਜੇ ਇੱਕ ਇਸ ਵਕਤ ਕੁਐਸਚਨ ਪੁੱਛਣਾ ਤਾਂ ਨਹੀਂ ਚਾਹੀਦਾ, ਇੱਕ ਛੋਟਾ ਜਿਹਾ ਕੁਐਸਚਨ ਪੁੱਛ ਵੀ ਲਈਏ ਵੀ ਦਿੱਲੀ ਦਾ ਆਮ ਆਦਮੀ ਦੇ ਰਿਜ਼ਲਟ ਬਾਰੇ ਤੁਸੀਂ ਕੀ ਕਹਿ ਸਕਦੇ ਹੋ, ਵੀ ਕੀ ਕਾਰਨ ਰਿਹਾ?
ਦੇਖੋ ਜੀ, ਪਬਲਿਕ ਆ, ਪਬਲਿਕ ਨੂੰ ਜੋ ਠੀਕ ਲੱਗਦਾ, ਪਬਲਿਕ ਦਾ ਜੋ ਹੁੰਦਾ ਕੰਮਕਾਰ, ਪਬਲਿਕ ਨੇ ਰਿਜ਼ਲਟ ਦੇਣਾ ਹੁੰਦਾ। ਇਹ ਪਬਲਿਕ 'ਤੇ ਡਿਪੈਂਡ ਕਰਦਾ ਜੀ, ਪਾਰਟੀਆਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਬਲਿਕ ਨੇ ਰਿਜ਼ਲਟ ਕੱਢਣਾ ਹੁੰਦਾ।
ਜੇ ਉੱਥੇ ਗੱਲ ਕਰੀਏ, ਫ੍ਰੀ ਦੀ ਗੱਲ ਕਰੀਏ, ਫ੍ਰੀ ਬਿਜਲੀ ਵੀ ਦਿੱਤੀ ਜਾ ਰਹੀ ਸੀ, ਪਾਣੀ ਵੀ ਦਿੱਤਾ ਜਾ ਰਿਹਾ ਸੀ ਪੰਜਾਬ 'ਚ ਵੀ, ਪਰ ਇੱਕੋ ਇੰਨੀਆਂ ਸੀਟਾਂ ਦਾ ਘੱਟ ਆਉਣਾ।
ਚੱਲ 10 ਸਾਲ ਫਿਰ ਰਾਜ ਵੀ ਕਰਿਆ, ਜੇ ਆਪਾਂ ਕੰਮ ਵੀ ਕਰਿਆ 10 ਸਾਲ ਰਾਜ ਵੀ ਤਾਂ ਦਿੱਤਾ ਸੀ ਪਬਲਿਕ ਨੂੰ, ਹਨਾ।
ਠੀਕ ਹੈ। ਠੀਕ ਹੈ ਜੀ।
ਪਬਲਿਕ ਨੇ ਚਲੋ ਜੋ ਪਬਲਿਕ ਨੂੰ ਸਿਰ ਮੱਥੇ ਸਾਡੇ ਜੋ ਸਾਨੂੰ ਮਨਜ਼ੂਰ।
ਪੰਜਾਬ 'ਚ ਕਿਸ ਤਰ੍ਹਾਂ ਦੇਖਦੇ ਹੋ ਆਮ ਆਦਮੀ ਨੂੰ ਅੱਗੇ ਆਉਣਾ?
ਅਸੀਂ ਕੋਸ਼ਿਸ਼ ਕਰਾਂਗੇ ਘਰ ਘਰ ਜਾ ਕੇ ਅਸੀਂ ਮਤਲਬ ਮਿਹਨਤ ਕਰਕੇ ਆਪਾਂ ਨਾਲ ਜੋੜਾਂਗੇ ਸਾਰੇ ਪਬਲਿਕ ਨੂੰ, ਵਧੀਆ ਸਹਿਯੋਗ ਦੇਵਾਂਗੇ ਮਾਨ ਸਾਹਿਬ ਦਾ।
ਠੀਕ ਹੈ।
ਹਾਂਜੀ।
ਬੀਬੀਆਂ ਦੇ ਵਿੱਚ ਰੋਸ ਪਾਇਆ ਜਾਂਦਾ ਜਾਂ ਬੀਬੀਆਂ ਭੁੱਲ ਗਈਆਂ 1000 ਰੁਪਏ ਵਾਲੀ ਗੱਲ?
ਨਹੀਂ ਜੀ, ਉਹ ਤੇ ਮਾਨ ਸਾਹਿਬ ਕਹਿ ਰਹੇ ਨੇ ਵੀ ਅਸੀਂ ਦਵਾਂਗੇ ਪੈਸੇ, ਵੀ 1000 ਰੁਪਈਆ ਦੇਣਗੇ। ਅਗਲੇ ਦਾ ਕਹਿੰਦੇ ਸੀਗੇ ਪਾ ਦੇਵਾਂਗੇ ਮੰਥ 'ਚ।
ਜਿਹੜੇ
ਨਹੀਂ, ਰੋਸ ਕੋਈ ਰੋਸ ਨਹੀਂ, ਬੀਬੀਆਂ ਕਹਿ ਰਹੀਆਂ ਅਸੀਂ ਨਾਲ ਆ ਤੁਹਾਡੇ।
ਜਿਹੜੇ ਪਿੱਛੇ 2-3 ਸਾਲ ਲੰਘ ਗਏ ਨੇ ਤੇ ਉਹ ਪੈਸੇ ਵੀ ਮਿਲਣਗੇ ਜਾਂ ਹੁਣ ਤੋਂ ਲੱਗ?
ਨਹੀਂ ਜੀ, ਇਹ ਸਟਾਰਟਿੰਗ ਤੋਂ ਦੇਣਗੇ, ਪਹਿਲੇ ਤੋਂ। ਹਾਂਜੀ।
ਕੀ ਨਾਮ ਹੈ ਜੀ ਆਪਣਾ?
ਮੈਂ ਜਸਵਿੰਦਰ ਕੌਰ ਭੁੱਲਰ, ਜਨਰਲ ਸੈਕਟਰੀ ਪੰਜਾਬ।
ਜਨਰਲ ਸੇ ਆਮ ਆਦਮੀ ਪਾਰਟੀ।
ਹਾਂਜੀ।
ਠੀਕ ਹੈ।
Thank you.